ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Guru nanak Dairy Farm ਦੇ ਵਿੱਚ। ਤੇ ਅੱਜ ਆਪਾਂ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਸੀਮਨ ਬਾਰੇ ਵੀ ਆਪਾਂ ਐਤਕੀ ਇਸ ਸਾਲ ਆਪਣੀ ਗਾਵਾਂ ਤੇ ਮੱਝਾਂ ਦੇ ਕਿਹੜਾ ਸੀਮਨ ਲਾਇਆ ਤੇ ਆਪਾਂ ਕਿਹੜਾ ਦੁਬਾਰਾ ਤੇ ਰਿਪੀਟ ਕਰਿਆ, ਉਹ ਵੀ ਦੱਸਦੇ ਹਾਂ, ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਪਹਿਲਾਂ ਝੋਟੀ ਖੜੀ, ਆਪਾਂ ਪਹਿਲਾਂ ਵੀ ਵੀਡੀਓ ਪਾਈ ਤੀ ਇਹਦੀ। ਇਹ ਝੋਟੀ ਦੇ ਜੀ ਭਾਰਤ ਬੁੱਲ ਦਾ ਸੀਮਨ ਲੱਗਿਆ ਵਾ ਜੀ, ਵੀਰਾ ਬਲੀ ਦੇ ਭਾਰਤ ਬੁੱਲ ਦਾ। ਤੇ ਆਹ ਝੋਟੀ ਆਪਣੀ ਸੂਣੀ ਵਾਲੀ ਹੈ ਜੀ ਦੋ ਮਹੀਨੇ ਤੱਕ। ਇਹਦੇ ਲਾਹੌਰੀ ਬੁੱਲ ਦਾ ਲੱਗਿਆ ਹੋਇਆ, ਨੀਲੀ ਰਾਵੀ ਲਾਹੌਰੀ ਬੁੱਲ ਦਾ। ਨੀਲੀ ਰਾਵੀ ਦੀ ਆਪਾਂ ਕੱਟੀਆਂ ਕਰਨੀ ਦੋ ਚਾਰ ਤਿਆਰ, ਵਧੀਆ ਲਾਹੌਰੀ ਬੁੱਲ ਆ ਜੀ। ਤੇ ਅੱਜ ਬੱਚੀਆਂ ਨਹੀਂ ਦਿਖਾਉਣੀ ਗਾਂ ਦਾ ਵੀ ਆਪਾਂ ਕਿਹੜੇ ਕਿਹੜੇ ਸੀਮਨ ਲਾਇਆ ਵਾ। ਆਹ ਬੱਚੀ ਆਪਣੀ ਸੂਈ ਪਈ ਜਰਸੀ ਤੇ, ਆਪਾਂ ਐਤਕੀ ਇਹਨੂੰ ਹੋ ਗਈ ਤਿੰਨ ਮਹੀਨੇ ਸੂਈ ਨੂੰ, ਢਾਈ ਤੋਂ ਤਿੰਨ ਮਹੀਨੇ ਹੋ ਗਏ। ਇਹਦੇ ਆਪਾਂ H S B Rambo ਬੁੱਲ ਦਾ ਸੀਮਨ ਲਵਾਇਆ ਤਾ ਜਰਸੀ ਦਾ, ਇਹਨੇ ਮੇਲ ਕਾਫ ਦਿਆ ਤਾ ਜੀ। ਤੇ ਆਹ ਬੱਚੀ ਆਪਣੀ ਸੂਣੀ ਵਾਲੀ ਹੈ ਜੀ ਗਾਂ। ਇਹਦੇ A B S ਦਾ ਟਰਨਾਂਡੋ ਬੁੱਲ ਦਾ ਸੀਮਨ ਲੱਗਿਆ ਵਾ ਜੀ, ਹਫਤਾ ਰਹਿ ਗਿਆ ਸੂਣ ਤੇ। ਤੇ ਆਹ ਗਾਂ ਵੀ ਆਪਣੀ ਗੱਭਣ ਆ ਜੀ। ਤੇ ਆਪਾਂ ਇਹਦੇ ਮੈਜਿਕ ਬੁੱਲ ਦਾ ਲਵਾਇਆ ਵਾ ਜੀ, A B S ਦੇ ਮੈਜਿਕ ਬੁੱਲ ਦਾ। ਤੇ ਇਹਦੇ ਆਪਾਂ ਸੈਗ ਦਾ ਲਵਾਇਆ ਵਾ ਜੀ ਪੰਜ ਹਜ਼ਾਰ ਇਕਹੱਤਰ। ਇਹ ਬੱਚੀ ਦਾ ਲੱਗਿਆ ਵਾ ਜੀ A B S the fire bull the, H F A B S fire bull H F। ਤੇ ਆਹ ਝੋਟੀ ਬੈਠੀ ਆਪਣੀ, ਇਹ ਆਪਾਂ ਹਿਸਾਰ ਤੋਂ ਲਿਆਂਦੀ ਦੀ। ਇਹਦੇ ਨਵਾਬ ਬੁੱਲ ਦਾ ਸੀਮਨ ਲੱਗਿਆ ਵਾ ਜੀ, ਨਵਾਬ ਬੁੱਲ ਦਾ ਸੀਮਨ ਲੱਗਿਆ ਵਾ ਜੀ ਇਹਦੇ। ਤੇ ਇਹ ਮੱਝ ਦੇ ਹਲੇ ਸੀਮਨ ਲੱਗਿਆ ਨਹੀਂ, ਇਹ ਆਪਾਂ ਹਲੇ ਸੀਮਨ ਲਵਾਉਣਾ ਜੀ ਇਹਦੇ। ਤੇ ਆਹ ਮੱਝ ਆ ਗਈ ਜੀ, ਇਹ ਮੱਝ ਤੇ ਵੀ ਲਾਹੌਰੀ ਬੁੱਲ ਦਾ ਲੱਗਿਆ ਵਾ ਜੀ। ਇਹਦੇ ਵੀ ਦੋ ਮਹੀਨੇ ਤੱਕ ਸੂਣਾ, ਦੋ ਢਾਈ ਮਹੀਨੇ ਤੱਕ ਨਾਲ ਹੈ ਜੀ ਉਹ ਝੋਟੀ ਦੇ ਇਹ। ਤੇ ਅਗਲੀ ਮੱਝ ਆ ਗਈ ਜੀ, ਇਹਦੇ ਆਪਾਂ ਨੇ ਸੈਕ ਦਾ ਲਵਾਇਆ ਵਾ ਜੀ ਚਾਰ ਹਜ਼ਾਰ ਬਾਹਠ। ਇਹ ਦੋ ਮਹੀਨੇ ਦੀ ਹੋਣੇ ਵਾਲੀ ਜੀ, ਆਪਾਂ ਚੈੱਕ ਕਰਾਉਣੀ ਹੈ ਜੀ। ਤੇ ਅਗਲੀ ਝੋਟੀ ਆ ਗਈ ਜੀ, ਇਹਦੇ H S B ਸ਼ੇਰੇ ਪੰਜਾਬ ਦਾ ਲੱਗਿਆ ਜੀ ਬੁੱਲ ਬੁੱਲ ਦਾ ਸੀਮਨ। ਤੇ ਇਹ ਤਕਰੀਬਨ ਛੇ ਸੱਤ ਮਹੀਨੇ ਦੀ ਹੋ ਗਈ ਗੱਭਣ। ਇਹਦੇ ਪਹਿਲਾਂ ਆਪਾਂ ਭਾਰਤ ਬੁੱਲ ਦਾ ਲਵਾਇਆ ਤਾ ਜੀ, ਵੀਰਾਵਲੀ ਦਾ ਭਾਰਤ ਬੁੱਲ ਦਾ। ਆਪਣੇ ਕੋਲ ਫੀਮੇਲ ਕਾਫ ਆ ਜੀ ਇਹਦੀ, ਛੇ ਸੱਤ ਮਹੀਨੇ ਦੀ ਹੋ ਗਈ। ਤੇ ਆਪਾਂ ਜੀ ਉੱਧਰ ਦਿਖਾਉਣੇ ਆ ਹੁਣ ਬੱਚਿਆਂ ਕਨੀ।
ਤੇ ਫਿਰ ਆਪਾਂ ਸੀਮਨ ਵੀ ਦਿਖਾਵਾਂਗੇ, ਜਿਹੜੇ ਸੀਮਨ ਪਿਆ ਜੀ ਆਪਣੇ ਕੋਲ ਖਾਲੀ ਹੋਇਆ ਵਾ, ਜਿਹਦੇ ਪਰ ਆਪਣਾ ਮੋਹਰ ਲੱਗੀ ਵੀ ਹੁੰਦੀ, ਆਪਾਂ ਦਿਖਾਵਾਂਗੇ ਉਹ ਵੀ ਕਿਹੜੇ ਕਿਹੜੇ। ਇਹ ਝੋਟੀ ਹੈ ਜੀ ਆਪਣੇ ਕੋਲ, ਇਹ ਵੀ ਸੱਤ ਮਹੀਨੇ ਦੀ ਹੋ ਗਈ ਗੱਭਣ, ਸਿਕੰਦਰ ਬੁੱਲ ਤੋਂ ਗੱਭਣ ਹੈ ਜੀ। ਤੇ ਝੋਟੀ ਦੇ ਸੀਮਨ ਲੱਗਿਆ ਨਹੀਂ ਹਲੇ। ਇਹ ਵੱਛੀ ਜੀ ਆਪਣੀ ਸੂਈ ਤੀ ਹੋ ਗਈ ਤਿੰਨ ਕੁ ਮਹੀਨੇ ਨੂੰ। ਇਹਦੇ ਆਪਾਂ ਸੈਕ ਦਾ ਲਵਾਇਆ ਤਾ ਜੀ, ਚਾਰ ਹਜ਼ਾਰ ਉਨਤਾਲੀ ਨੰਬਰ ਲੱਗਿਆ ਤਾ ਜੀ ਇਹਦੇ, ਇਹਦੇ ਮੇਲ ਕਾਫ ਦਿਆ ਤਾ ਜੀ। ਤੇ ਇਹ ਵੱਛੀ ਨੇ ਜੀ ਦੋ ਮਹੀਨੇ ਦੀ ਗੱਭਣ ਆ ਇਹ। ਪਹਿਲਾਂ ਦੇ ਆਪਾਂ ਸਲੋਮੈਨ ਦਾ ਲਵਾਇਆ ਤਾ, A B S ਦੇ ਸਲੋਮੈਨ ਦਾ, ਤੇ ਹੁਣ ਜੀ ਇਹਦੇ ਲੱਗਿਆ ਵਾ A B S ਦੇ ਜੁਪੀਟਰ ਦਾ ਸੀਮਨ। ਇਹ ਵੀ ਦੋ ਮਹੀਨੇ ਦੀ ਹੋਣੇ ਵਾਲੀ ਹੈ, ਚੈੱਕ ਪਾਸ ਹੋਊਗੀ ਜੀ, ਹੁਣ ਇਹ ਕਰਾਵਾਂਗੇ ਇਹਨੂੰ। ਤੇ ਇਹ ਵੱਛੀਆਂ ਖੜੀ ਉਹ ਆਪਣੀ ਹੈਗੀ ਆ ਹੰਸਾਰ ਦੀ ਅਠੱਤਰ ਪੰਤਾਲੀ ਸੀਮਨ ਦੀ ਵੱਛੀ ਹੈ ਜੀ। ਤੇ ਇਹ ਝੋਟੀ ਦੇ ਹਲੇ ਲੱਗਿਆ ਨਹੀਂ ਸੀਮਨ, ਇਹ ਦੋਹਾਂ ਦੇ ਹੁਣ ਲਵਾਉਣਾ ਜੀ। ਉਹ ਆਪਣੀ ਹੰਸਾਰ ਸੀਮਨ ਦੀ ਹੈ ਜੀ ਅਠੱਤਰ ਪੰਤਾਲੀ ਦੀ। ਤੇ ਤੁਹਾਨੂੰ ਦਿਖਾਉਣੇ ਜੀ ਹੁਣ ਸੀਮਨ ਆਪਾਂ। ਹਾਂਜੀ, ਜਿਹੜਾ ਆਪਾਂ ਸੀਮਨ ਲਵਾਇਆ ਤਾ ਜੀ ਉਹ ਝੋਟੀ ਦੇ, ਇਹ ਨਵਾਬ ਬੁੱਲ ਦਾ ਸੀਮਨ ਆ ਨਹੀਂ, ਮੋਹਰਾ ਬੁੱਲ ਆ, ਨਵਾਬ ਬੁੱਲ। ਤੇ H S B Hisar sperm Biotech ਦਾ ਇਹ ਬੁੱਲ ਆ ਜੀ। ਇੱਕ ਦੇ ਆਪਾਂ ਨੇ ਜੀ ਸ਼ੇਰੇ ਪੰਜਾਬ ਲਵਾਇਆ ਤਾ, ਇਹ ਵੀ H S B ਦਾ ਹੀ ਹੈ ਜੀ। ਇਹ ਸ਼ੇਰੇ ਪੰਜਾਬ ਆ ਜੀ। ਇਹ ਥੋੜ੍ਹੇ ਅੱਖਰ ਥੋੜ੍ਹੇ ਮਿਟੇ ਹੋਏ ਆ ਇਹਦੇ। ਇਹ ਲਾਹੌਰੀ ਬੁੱਲ ਦਾ ਆ ਗਿਆ ਜੀ ਸੀਮਨ, ਥੋੜ੍ਹੇ ਅੱਖਰ ਬਰੀਕ ਆ ਜੀ, ਦਿਖਦੇ ਨਹੀਂ ਹੈਗੇ। ਐਸ ਬੀ ਆਰ ਲਾਹੌਰੀ ਬੁੱਲ ਜੀ ਹੰਸਾਰ, ਹਿਸਾਰ ਬੁਆਇਨ ਦਾ ਇਹ ਬੁੱਲ ਆ ਜੀ, ਲਾਹੌਰੀ ਬੁੱਲ ਨੀਲੀ ਰਾਵੀ ਦਾ। ਹੁਣ ਦੇਖੋ ਜੀ ਦਿਖ ਰਿਹਾ ਲਾਹੌਰੀ ਬੁੱਲ। ਤੇ ਆ ਗਿਆ ਜੀ ਭਾਰਤ ਬੁੱਲ ਦਾ। ਦੇਖੋ ਜੀ, ਵੀਰਾ ਬਲੀ ਦੇ ਭਾਰਤ ਬੁੱਲ ਦਾ ਸੀਮਨ ਆ ਜੀ ਇਹ। ਇਹ ਆਪਾਂ ਝੋਟੀ ਤੇ ਲਵਾਇਆ ਤਾ ਜੀ। ਆਪਾਂ ਵੀਰਾ ਬਲੀ ਦੇ ਆਪਣਾ ਜਿਹੜਾ ਭਾਰਤ ਬੁੱਲ ਦੀ ਆਪਣੇ ਕੋਲ ਫੀਮੇਲ ਵੀ ਉਹ ਦਿਖਾਵਾਂਗੇ ਆਪਾਂ, ਤਾਂ ਹੀ ਆਪਾਂ ਦੁਬਾਰਾ ਤੇ ਰਿਪੀਟ ਕਰਾਇਆ ਜੀ। ਇਹ ਵਧੀਆ ਕੱਟੀ ਆ ਜੀ, ਉਹਦੀ ਕੱਦ ਕਾਠ ਵਧੀਆ ਜੀ। ਇਹ ਹੈਗਾ ਜੀ ਮੈਜਿਕ ਬੁੱਲ ਦਾ ਸੀਮਨ ਆ ਜੀ। ਇਹ ਆਪਾਂ ਮੈਜਿਕ ਬੁੱਲ ਦਾ ਲਵਾਇਆ ਤਾ ਵੱਛੀ ਦੇ A B S ਦਾ।
ਇਹ ਜੁਪੀਟਰ ਦਾ ਜੀ, A B S ਦੇ ਜੁਪੀਟਰ। ਅੱਖਰ ਥੋੜੇ ਬਰੀਕ ਆ ਜੀ, ਦਿਖਦੇ ਨਹੀਂ ਹੈਗੇ ਇਹ। ਇਹ ਜੁਪੀਟਰ ਦਾ ਜੀ। ਤੇ ਹੁਣ ਤੁਹਾਨੂੰ ਦਿਖਾਉਣੀ ਆਪਾਂ ਫੀਮੇਲ, ਭਾਰਤ ਦੀ ਜਿਹੜੀ ਫੀਮੇਲ ਕਾਫ ਆ ਜੀ ਆਪਣੇ ਕੋਲ, ਅੱਠ ਮਹੀਨਿਆਂ ਦੀ ਤਕਰੀਬਨ ਹੋ ਗਈ ਜੀ, ਉਹ ਬੱਚਿਆਂ 'ਚ ਫਿਰਦੀ ਹੈ ਫੁੱਲ। ਤੇ ਸੀਮਨ ਕਿਵੇਂ ਦਾ ਲੱਗਿਆ ਜੀ? ਵੀਡੀਓ ਵਧੀਆ ਲੱਗੀ ਸ਼ੇਅਰ ਕਰੋ ਜੀ, ਕਮੈਂਟ ਕਰਕੇ ਦੱਸਿਓ। ਤੇ ਆਪਾਂ ਜਦੋਂ ਆਪਣੇ ਕੋਲ ਇਹ ਸਾਗ ਦੀ ਹੈ ਜੀ ਬੱਚੀ ਆਪਣੇ ਕੋਲ ਚਾਲੀ ਚਾਰ ਸੌ ਚੌਵੀ ਦੀ, ਇਹ ਡੈਨਮਾਰਕ ਦੀ ਹੈ ਜੀ। ਤੇ ਆਹ ਬੈਠੀ ਹੈ ਜੀ ਕੱਟੀ, ਦੇਖੋ ਜੀ ਮੂੰਹ ਇਹਦਾ ਮੱਥਾ ਵਧੀਆ ਜੀ ਐਨ। ਇਹ ਭਾਰਤ ਬੁੱਲ ਦੀ ਹੈ ਜੀ, ਸੱਤ ਅੱਠ ਮਹੀਨੇ ਦੀ ਹੋ ਗਈ ਜੀ ਇਹ, ਭਾਰਤ ਬੁੱਲ ਦੇ ਬੀਰਾਵਲੀ ਦੀ। ਹਾਂਜੀ ਵੀਰ ਜੀ, ਜੇ ਵੀਡੀਓ ਵਧੀਆ ਲੱਗੀ ਸ਼ੇਅਰ ਕਰੋ ਜੀ, ਕਮੈਂਟ ਕਰਿਓ। ਸੀਮਨ ਬਾਰੇ ਜਾਣਕਾਰੀ ਵਧੀਆ ਲੱਗੀ ਜੀ ਕਮੈਂਟ ਕਰਕੇ ਦੱਸਿਓ। ਤੇ ਆਪਾਂ ਫਿਰ ਤੁਹਾਨੂੰ ਦਿਖਾਵਾਂਗੇ ਜੀ ਆਪਣੇ ਜਿਹੜੇ ਜਿਵੇਂ ਮੱਝਾਂ ਤੇ ਗਾਵਾਂ ਸੂਣਗੀਆਂ ਉਹਨਾਂ ਦੇ ਬੱਚੇ ਕਿਵੇਂ ਦੇ ਆਉਣੇ ਆ। ਤੇ ਤੁਸੀਂ ਜੀ ਇਹ ਕੱਢ ਕੇ ਦੇਖ ਸਕਦੇ ਹੋ YouTube ਤੇ, ਐਚ ਐਫ ਜਿਹੜੇ ਆਪਣੇ ਸੀਮਨ ਆ ਜੀ, ਇਹ Google ਤੇ ਸਰਚ ਕਰਕੇ ਦੇਖ ਸਕਦੇ ਹੋ। ਜਿਹੜੇ ਆਪਾਂ ਬੁੱਲ ਦੱਸੇ ਮੁਰਰਾ ਦੇ, ਇਹ ਤੁਸੀਂ YouTube ਤੇ ਦੇਖ ਸਕਦੇ ਹੋ, ਇਹਨਾਂ ਦੀ ਵੀਡੀਓ ਹੈਗੀ ਜੀ ਆਪਣੇ YouTube ਤੇ। ਤੇ ਜਿਸ ਤੁਸੀਂ YouTube ਤੇ ਸਰਚ ਕਰਕੇ ਦੇਖ ਸਕਦੇ ਹੋ ਜੀ ਨਵਾਬ ਬੁੱਲ ਦੀ ਵੀਡੀਓ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਜੀ ਕਮੈਂਟ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਵਾਸਤੇ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।